ਦੀ ਸੋਈ ਮਨ ਪਾਇਓ ਤਾਰਿ ਕਿਰਪਾ ਹਰ ਨਾਮ ਦਿਵਾਇਓ ਤਾਰਿ ਕਿਰਪਾ ਰਾਮ ਨਾਮ ਦਿਵਾਇਓ ਸੁਖ ਹਰ ਨਾਮ ਵਡਾਈ ਸਰਬ ਸੁਖ ਆਏ ਨਾਮ ਵਡਾਈ ਕੋ ਜਨ ਨਾਨਕ ਮਤ ਪਾਈ ਔਰ ਪਰਸਾਦ ਨਾਨਕ ਮਤ ਪਾਈ ਹਰ ਜਸ ਗਾਇਓ ਸੰਤ ਜਨਾਂ ਮਿਲ ਹਰ ਜਸ ਗਾਇਓ ਗਾਇਓ ਸੰਤ ਜਨਾ ਮਿਲ ਹਰ ਜਸ ਗਾਇਓ ਸੰਤ ਜਨਾ ਮਿਲ ਸ੍ਰੀ ਵਾਹਿਗੁਰੂ ਜੀ ੴ ਸਤ ਗੁਰ ਪ੍ਰਸਾਦਾਂ ਤਨਾ ਸ੍ਰੀ ਮਹਲਾ ਪੰਜਵਾਂ ਚਤੁਰ ਦਿਸ਼ਾ ਕੀ ਨੌ ਬਾਲੇ ਆਪਣਾ ਸਿਰ ਉਪਰ ਕਰਤਾ ਰਿਓ ਪਾ ਕਟਾਖ ਅਵ ਲੋਕਣ ਕੀ ਨੋ ਦਾਸ ਕਾ ਦੂਖ ਬਿਦਾਰਿਓ ਚਤਰ ਦਿਸ਼ਾ ਕੀ ਨੋ ਬਾਲੇ ਆਪਣਾ ਸਿਰ ਉਪਰ ਕਰਤਾ ਰਿਓ ਪਰਪਾ ਕਟਾਖ ਅਵ ਲੋਕਣ ਕੀਨੋ ਦਾਸ ਕਾ ਦੂਖ ਬਿਦਾਰਿਓ ਹਰ ਜਨ ਰਾਖੇ ਗੁਰ ਗੋਵਿੰਦਾ ਕੰਠ ਲਾਇ ਆ ਗੁਣ ਸਭ ਮੀਟੇ ਦਿਆਲ ਪੁਰਖ ਬਕਸੰਦਾ ਰਹਾ ਜੋ ਮੰਗਹਿ ਠਾਕੁਰ ਆਪਣੇ ਤੇ ਸੋਈ ਸੋਈ ਦੇਵ ਨਾਨਕ ਦਾਸ ਮੁਖ ਤੇ ਜੋ ਬੋਲੈ ਕਿਹਾਂ ਉਹਾਂ ਸਚ ਹੋਵੈ ਜੋ ਮੰਗਹਿ ਠਾਕੁਰ ਆਪਣੇ ਤੇ ਸੋਈ ਸੋਈ ਦੇਵ ਨਾਨਕ ਦਾਸ ਮੁਖ ਤੇ ਜੋ ਬੋਲੇ ਇਹਾ ਉਹਾ ਸਚ ਹੋਵੇ